ਦੋਸਤੋ, ਬਹੁਤ ਵਧੀਆ ਮੈਸੇਜ ਹੈ ਜੋ ਤੁਹਾਡੇ ਨਾਲ ਸਾਂਝਾ ਕਰ ਰਿਹਾ। ਇਹ ਸਾਡੇ ਨਗਰ ਦੀ ਖੁਸ਼ਕਿਸਮਤੀ ਆ ਜੋ ਸਾਡੇ ਹਿੱਸੇ ਇੰਨੇ ਚੰਗੇ ਬੱਚੇ ਸਾਡੇ ਨਗਰ ਦੇ ਹਿੱਸੇ ਆਏ। ਇਹ ਇੰਨੇ ਚੰਗੇ ਬੱਚੇ ਕਿਉਂ ਨਿਕਲੇ ਸਾਡੇ ਨਗਰ ਦੇ ਵਿੱਚ? ਆਹ ਦੇਖੋ, ਸਾਡਾ ਆਉਣ ਵਾਲਾ ਭਵਿੱਖ ਤੁਹਾਨੂੰ ਦਿਖਾਈ ਦੇ ਰਿਹਾ। ਬਹੁਤ ਸੁੰਦਰ ਸਾਡਾ ਭਵਿੱਖ ਆ, ਕਿਉਂਕਿ ਇਹ ਸਾਡਾ ਭਵਿੱਖ ਇਸ ਕਰਕੇ ਸੁੰਦਰ ਆ, ਸਾਡੇ ਬੱਚੇ ਮਿੱਟੀ ਨਾਲ ਜੁੜੇ ਆ। ਇਹ ਮੁਲਾਜ਼ਮ ਵੀਰਾਂ ਦੇ ਬੱਚੇ ਆ। ਪਿਛਲੇ 3 ਦਿਨ ਤੋਂ ਮੁਲਾਜ਼ਮ ਵੀਰ ਆਪ ਜਿਹੜਾ ਜੰਗਲ ਲਾ ਰਿਹਾ, ਉਹਦੀ ਸੇਵਾ ਕਰ ਰਿਹਾ ਤੇ ਨਾਲ ਬੱਚੇ ਵੀ ਆਪਦੇ ਲੈ ਕੇ ਆ ਰਿਹਾ, ਬੱਚਿਆਂ ਨੂੰ ਮਿੱਟੀ ਨਾਲ ਜੋੜ ਰਿਹਾ। ਜੇ ਉਹ ਆਪਦੇ ਪਿਤਾ ਨੂੰ ਦੇਖ ਰਿਹਾ, ਚਾਚੇ ਨੂੰ ਦੇਖ ਰਿਹਾ ਸੇਵਾ ਕਰਦੇ ਨੂੰ, ਚੇਟਕ ਆ ਰਹੀ ਆ, ਤਾਂ ਉਹਨਾਂ ਦੇ ਬੱਚੇ ਵੀ। ਦੋਸਤੋ, ਅਗਲਾ ਸਾਡਾ ਜਿਹੜਾ ਭਵਿੱਖ ਆ, ਬਹੁਤ ਸੁਨਹਿਰਾ ਸਾਨੂੰ ਦਿਖਾਈ ਦੇ ਰਿਹਾ। ਇਹ ਜਿਹੜਾ ਮੈਸੇਜ ਤੁਸੀਂ ਜ਼ਰੂਰ ਇਹ ਵੀਡੀਓ ਦੇਖਣਾ ਤੇ ਆਪਦੇ ਬੱਚਿਆਂ ਨੂੰ ਦਿਖਾਉਣੀ ਹੈ। ਸਾਡੇ ਨਗਰ ਦੇ ਹਿੱਸੇ ਇੰਨੀਆਂ ਨੌਕਰੀਆਂ ਕਿਉਂ ਆਈਆਂ? ਕਿਉਂਕਿ ਸਾਡਾ ਨਗਰ ਦੇ ਵਿੱਚ ਇੱਕ ਸਮੇਂ ਜਾਗ ਲਾਈ ਸੀ ਸਾਡੇ ਨਗਰ ਨੂੰ। ਦੋ ਟੀਮਾਂ ਸੀ, ਇੱਕ ਕਬੱਡੀ ਦੀ ਤੇ ਇੱਕ ਵਾਲੀਬਾਲ ਦੀ, ਪੈਰਲਲ ਦੋਨੇ ਚੱਲਦੀਆਂ ਸੀ। ਤੇ ਸਾਰਾ ਦਿਨ ਜਦੋਂ ਪਾਕਿਸਤਾਨ ਤੋਂ ਉੱਜੜ ਕੇ ਆਉਣ ਤੋਂ ਬਾਅਦ ਸਾਡੇ ਹਿੱਸੇ ਜ਼ਮੀਨਾਂ ਆਈਆਂ ਸੀ ਟਿੱਬੇ, ਇੱਥੇ ਸਾਨੂੰ ਮੋਹਲੀਆਂ, ਜੇ ਆਪਾਂ ਗੱਲ ਕਰੀਏ ਬੂਈਆਂ ਤੇ ਲੇਧੇ, ਉਹ ਪੱਟਣੇ ਪੈਂਦੇ ਸੀ। ਸਾਰਾ ਦਿਨ ਖੇਤਾਂ 'ਚ ਕੰਮ ਕਰਨਾ ਪੈਂਦਾ ਸੀ, ਥੱਕਦੇ ਨਹੀਂ ਸੀ। ਸ਼ਾਮ ਨੂੰ ਗਰਾਊਂਡ ਦਾ ਜਦੋਂ ਸਮਾਂ ਆਉਂਦਾ ਸੀ, ਫਿਰ ਚੁਸਤ ਫਰੁਸਤ ਹੋ ਕੇ ਗਰਾਊਂਡ 'ਚ ਪਹੁੰਚਦੇ ਸੀ। ਕੌਣ ਪਹੁੰਚਦੇ ਸੀ? ਕਿਹਨਾਂ ਨੇ ਗਰਾਊਂਡ ਸ਼ੁਰੂ ਕੀਤਾ ਸਾਡੇ ਪਿੰਡ 'ਚ? ਸਰਦਾਰ ਬਲਦੇਵ ਸਿੰਘ ਡਾਕੂ, ਮਿੰਟੂ ਦਾ ਡੈਡੀ, ਮਿੰਟੂ ਗੁਰੂਸਰੀਏ ਦਾ, ਨਾਲ ਸਰਦਾਰ ਤਰਲੋਕ ਸਿੰਘ ਥਾਣੇਦਾਰ, ਸੁੱਚਾ ਸਿੰਘ ਸਰਪੰਚ, ਸੁੱਖਾ ਸੁਨਿਆਰਾ, ਨਸੀਬ ਸਿੰਘ ਨਵਾਂ ਲਾਟੀ, ਸਰਦਾਰ ਨਰਿੰਦਰ ਸਿੰਘ ਮੌਜੂਦਾ ਥਾਣੇਦਾਰ। ਇਹ ਸਾਡੇ ਪਿੰਡ ਦੇ ਉਹ ਹੀਰੇ ਆ ਜਿਨ੍ਹਾਂ ਨੇ ਗਰਾਊਂਡ ਸ਼ੁਰੂ ਕੀਤੀ, ਕਬੱਡੀ ਖੇਡਣੀ ਸ਼ੁਰੂ ਕੀਤੀ। ਤੇ ਆਹ ਜਿਹੜੀ ਪੰਜਵੀਂ ਪੀੜ੍ਹੀ 'ਚ ਸਾਡਾ ਜਿਹੜਾ ਪਿੰਡ ਦੀ ਇਸ ਟਾਈਮ ਚੱਲ ਰਹੀ ਆ, ਇਹ ਚੇਟਕ ਲੱਗੀ ਆ ਉੱਥੋਂ। ਤੇ ਨਾਲ ਪੈਰਲਲ ਸਾਡੇ ਪਿੰਡ ਦੀ ਜਿਹੜੀ ਵਾਲੀਬਾਲ ਦੀ ਬਹੁਤ ਟੀਮ ਤਗੜੀ ਸੀ, ਸਰਦਾਰ ਗੁਰਚਰਨ ਸਿੰਘ ਖੁੰਡਾ ਬੁੱਢਾ ਨੰਬਰਦਾਰ ਤੇ ਟਹਿਲ ਸਿੰਘ ਮਾਸਟਰ, ਦਰਸ਼ਨ ਸਿੰਘ ਬੰਦੇਕਾ ਤੇ ਹੋਰ ਵੀ ਬਹੁਤ ਸਾਰੇ ਖਿਡਾਰੀ ਸੀ। ਜ਼ਿਆਦਾ ਦਾ ਨਾਂ ਲਵਾਂਗਾ ਤਾਂ ਮਾਫੀ, ਲੰਮਾ ਹੋ ਜਾਊਗਾ ਕੰਮ। ਦੋਸਤੋ, ਇਹਨਾਂ ਨੇ ਚੇਟਕ ਲਾਈ ਤੇ ਆਹ ਤੁਹਾਨੂੰ ਸਾਡੇ ਪਿੰਡ ਦਾ ਨਗਰ ਦਾ ਭਵਿੱਖ ਗਰਾਊਂਡਾਂ ਵਿੱਚ ਖੇਡਦਾ ਮਿਲ ਰਿਹਾ ਹੈ। ਆਹ ਨਿਸ਼ਾਨ ਸਰਵਣ ਪੁੱਤ ਸਾਹਮਣੇ ਦਿਖਾਈ ਦਿੱਤਾ ਜੀ ਤੁਹਾਨੂੰ। ਫੌਜੀ ਵੀਰ ਸਾਡੇ ਪਿੰਡ ਦੇ 2012 ਤੋਂ ਲੈ ਕੇ ਅੱਜ ਤੱਕ 26 ਪੰਜਾਬ ਪੁਲਿਸ 'ਚ ਭਰਤੀ ਹੋਏ ਆ ਮੁਲਾਜ਼ਮ। ਮਿੰਟੂ Gurusaria ਸਾਹਮਣੇ ਦਿਖਾਈ ਦੇ ਰਿਹਾ ਹੈ। ਤੇ ਨਾਲ 26 ਪੁਲਿਸ ਮੁਲਾਜ਼ਮਾਂ ਤੋਂ ਇਲਾਵਾ 40 ਤੋਂ 45 ਸਾਡੇ ਨਗਰ 'ਚ ਫੌਜ ਦੇ ਵਿੱਚ ਭਰਤੀ ਹੋਏ ਆ ਤੇ ਨਾਲ ਪ੍ਰਾਈਵੇਟ ਕੰਪਨੀਆਂ ਵਿੱਚ ਵੀ 27 ਤੋਂ 28 ਮੈਂਬਰ ਆ। ਆਹ ਦੇਖੋ ਸਾਡਾ ਭਵਿੱਖ ਸੁੰਦਰ। ਤੇ ਇਸ ਦੇ ਵਿੱਚ ਸੰਯੋਗ ਦੀ ਗੱਲ ਕਰੀਏ ਤੇ ਸਾਡੇ ਨਗਰ ਨੂੰ ਉਹ ਡਾਕਟਰ ਰਾਜਕੁਮਾਰ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ। ਬਹੁਤ ਵੱਡਾ ਸੰਯੋਗ ਆ ਸਾਡੇ ਪਲੇਅਰਾਂ ਨੂੰ ਤੇ ਸਾਡੇ ਮੁਲਾਜ਼ਮ ਵੀਰਾਂ ਨੂੰ ਇਹਨਾਂ ਦਾ, ਕਿਉਂਕਿ ਪਿੰਡ ਦੇ ਜਿੰਨੇ ਸਾਂਝੇ ਕੰਮ ਆ ਉਹ ਇਹ ਨਿਭਾ ਰਹੇ ਆ। ਫੌਜੀ ਵੀਰ ਛੁੱਟੀ ਆ ਕੇ ਵੀ ਸਾਡੇ ਨਾਲ ਦੀ ਨਾਲ ਗਰਾਊਂਡਾਂ ਵਿੱਚ ਆ ਜਾਂਦੇ ਆ। ਦੋ ਨਿਸ਼ਾਨ ਪੰਜਾਬ ਪੁਲਿਸ ਵੀਰ ਸਾਡੇ ਸੰਨੀ ਬੰਦੇਕਾ, ਸਾਡੇ ਜੇ ਗੱਲ ਕਰੀਏ ਤੇ ਕੁਲਦੀਪ ਬੰਦੇਕਾ, ਸਰਬਜੀਤ ਬੰਦੇਕਾ, ਕਸ਼ਮੀਰ ਸਾਡਾ ਢੋਲੇਕਾ। ਤੇ ਜੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਇੱਕ ਪਲੇਅਰ ਦਾ ਮੈਂ ਨਾਂ ਰਹਿ ਗਿਆ, ਸਰਦਾਰ ਅਜੈਬ ਸਿੰਘ ਢੋਲੇਕਾ, ਉਹ ਵੀ ਕਬੱਡੀ ਦਾ ਬਹੁਤ ਵਧੀਆ ਸਾਡੇ ਨਗਰ ਦਾ ਖਿਡਾਰੀ ਰਿਹਾ। ਤੇ ਦੋਸਤੋ, ਆਹ ਭਵਿੱਖ ਪੰਜ ਪੀੜ੍ਹੀਆਂ ਪਹਿਲਾਂ ਜਿਹੜਾ ਸ਼ੁਰੂ ਕੀਤਾ ਸੀ, ਅੱਜ ਵੀ ਸਾਡਾ ਜਿਹੜਾ ਪਿੰਡ ਆ ਉਹ ਆਹ ਦੇਖੋ ਗਰਾਊਂਡਾਂ ਦੇ ਨਾਲ ਤੇ ਮਿੱਟੀ ਨਾਲ ਜੁੜਿਆ ਹੈ। ਤੇ ਸਾਨੂੰ ਸਾਡੇ ਪਿੰਡ ਦਾ ਭਵਿੱਖ ਬਹੁਤ ਵਧੀਆ ਲੱਗ ਰਿਹਾ। ਕਿਉਂ ਲੱਗ ਰਿਹਾ? ਕਿਉਂਕਿ ਅੱਜ ਵੀ ਇਹ ਮੁਲਾਜ਼ਮ ਵੀਰ ਨਿਸ਼ਾਨ ਦਾ ਬੇਟਾ ਹੈ ਤੇ ਦੋਨਾਂ ਨਿਸ਼ਾਨ ਦੇ ਬੱਚੇ, ਕਸ਼ਮੀਰ ਦਾ ਬੱਚਾ, ਜਿੰਨੇ ਵੀ ਮੁਲਾਜ਼ਮ ਮੌਜੂਦਾ ਹੈ, ਉਹ ਆਪਦੇ ਪਿਛਲੇ 3 ਦਿਨ ਤੋਂ ਜੋ 10,000 ਪੌਦਾ ਲਾਉਣ ਦਾ ਟੀਚਾ ਬਣਾਇਆ ਸੀ, ਉਹ ਜਦੋਂ ਆਪ ਸਵੇਰ 6 ਵਜੇ ਤੋਂ ਆ ਰਹੇ ਆ ਤੇ ਨਾਲ ਆਪਦੇ ਬੱਚੇ ਵੀ ਲੈ ਕੇ ਆ ਰਹੇ ਆ। ਇਹ ਬੱਚੇ ਇੱਥੇ ਹੀ ਰੋਟੀ ਖਾ ਰਹੇ ਆ, ਇੱਥੇ ਹੀ ਚਾਹ ਪੀ ਰਹੇ ਤੇ ਸਾਰਾ ਦਿਨ ਆ ਦੇਖੋ ਮਿੱਟੀ ਦੇ ਨਾਲ ਖੇਡ ਰਹੇ ਆ। ਇਹ ਮੁਲਾਜ਼ਮ ਵੀਰ ਆਪਦੇ ਬੱਚਿਆਂ ਨੂੰ, ਆਪਦੀ ਵਿਰਾਸਤ ਨੂੰ ਗਾਂਹ ਆਪਦੇ ਬੱਚਿਆਂ ਨੂੰ ਮਿੱਟੀ ਨਾਲ ਜੋੜ ਕੇ ਵਿਰਾਸਤ ਦੇਣ ਦਾ ਪਲਾਨ ਕਰਕੇ ਮਨ 'ਚ ਠਾਣ ਲਿਆ, ਕਿਉਂਕਿ ਇਹ ਪੀੜ੍ਹੀ ਦਰ ਪੀੜ੍ਹੀ ਪੰਜਵੀਂ ਪੀੜ੍ਹੀ ਤੱਕ ਪਹੁੰਚ ਗਿਆ। ਤੇ ਦੋਸਤੋ, ਜੇ ਮੈਂ ਗੱਲ ਕਰਾਂ ਤੇ ਮੇਰੀ ਗੱਲ ਹੋ ਰਹੀ ਸੀ ਸਾਹਮਣੇ ਨਿਸ਼ਾਨ ਸਰਵਣ ਪੁੱਤ, ਆਹ ਦੇਖੋ ਸਾਡਾ ਵੀਰ ਕੀਰਤ ਸਿਰ ਤੇ ਦੇਖੋ ਕਿੱਡੀ ਵੱਡੀ ਸੇਵਾ ਜਿਹੜੀ ਸੰਭਾਲ ਰਿਹਾ ਹੈ ਤੇ ਉੱਥੋਂ ਬੱਠਲਾਂ 'ਚ ਲਿਆ ਲਿਆ ਕੇ ਪੌਦੇ ਤੇ ਇਹ ਜਿਹੜੇ ਬਲਜਿੰਦਰ ਵੀਰ ਪੌਦੇ ਲਈ ਟੋਏ ਬਣਾ ਰਿਹਾ ਤੇ ਉੱਥੇ 1 ਬਾਏ 1 ਪਲੇਸ ਕਰ ਰਿਹਾ। ਤੇ ਦੋਸਤੋ, ਇਹ ਸੰਯੋਗ ਇਸ ਕਰਕੇ ਆ, ਸਾਡੇ ਨਗਰ ਦੇ ਵਿੱਚ ਮੁਲਾਜ਼ਮ ਗਰੁੱਪ ਹੀ ਆ ਤੇ ਮੁਲਾਜ਼ਮ ਗਰੁੱਪ ਜਿੰਦਾਬਾਦ। ਤੇ ਸਾਰੇ ਮਿਲ ਕੇ ਇੰਨਾ ਪਿਆਰ ਹੈ ਦੋਸਤੋ ਕਿ ਅਸੀਂ ਇਹ ਕਹਿੰਦੇ ਹਾਂ ਕਿ ਪ੍ਰਮਾਤਮਾ ਇਸੇ ਤਰ੍ਹਾਂ ਸਾਡਾ ਬੱਚਿਆਂ ਦਾ ਵੀ ਪਿਆਰ ਬਣਾਈ ਰੱਖੇ। ਸਾਡੇ ਪਿੰਡ ਦੇ ਵਿੱਚ ਮੁਲਾਜ਼ਮ ਵੀਰਾਂ ਵੱਲੋਂ ਕੋਈ ਵੀ ਉਗਰਾਹੀ ਨਹੀਂ ਕੀਤੀ ਜਾਂਦੀ। ਤਿੰਨ ਟੂਰਨਾਮੈਂਟ ਹੁੰਦੇ ਆ ਦੋਸਤੋ ਸਾਡੇ ਨਗਰ ਦੇ ਵਿੱਚ, ਤੇ ਤਿੰਨਾਂ ਟੂਰਨਾਮੈਂਟ ਦੇ ਵਿੱਚ ਇੱਕ ਵਾਰੀ ਵੀ ਉਗਰਾਹੀ ਦਾ ਕੋਈ ਰੇਟ ਨਹੀਂ ਫਾਈਨਲ ਹੁੰਦਾ ਵੀ ਇੰਨੇ ਪੈਸੇ ਦੇਣੇ ਆ। ਦੋਸਤੋ, ਇੱਕ ਮੈਸੇਜ ਪਾਉਂਦਾ ਹੈ, ਕਦੀ ਨਿਸ਼ਾਨ ਪਾ ਦੇ, ਕਦੀ ਮਨਪ੍ਰੀਤ ਪਾ ਦੇ, ਕਦੀ ਡਾਕਟਰ ਰਾਜਕੁਮਾਰ, ਕਦੀ ਮਿੰਟੂ। ਤੇ ਦੋਸਤੋ, ਦੂਜੇ ਸਾਰੇ ਸਾਡੇ ਵੀਰ, ਹਰਪ੍ਰੀਤ ਸਾਡਾ ਭਾਈ ਸਾਹਿਬ ਸਾਡਾ ਵੀਰ ਆ, ਉਹ ਵੀ ਬਹੁਤ ਸਹਿਯੋਗ ਦਿੰਦਾ ਹੈ ਕਲੱਬ ਨੂੰ ਸਾਡੇ ਇਸ ਸਿਸਟਮ ਦੇ ਵਿੱਚ। ਸਾਡੇ ਅਰੋੜਾ ਸਾਹਿਬ ਨੇ ਰਿਟਾਇਰ ਅਫਸਰ, ਸਾਡੇ ਟੀਟੂ ਭਾਜੀ ਨੇ ਰਿਟਾਇਰ ਅਫਸਰ, ਪਿੰਡੋਂ ਸ਼ਹਿਰ ਰਹਿੰਦੇ ਆ, ਫਿਰ ਵੀ ਪਿੰਡ ਦੀ ਸੇਵਾ ਨਿਭਾਉਣ ਵਿੱਚ ਆਉਂਦੇ ਆ। ਤੇ ਦੋਸਤੋ, ਇੱਕ ਮੈਸੇਜ ਤੇ ਲੱਖਾਂ ਰੁਪਈਆ ਸਾਡੇ ਜਿਹੜੇ ਮੁਲਾਜ਼ਮ ਵੀਰ ਨਾਲ ਦੀ ਨਾਲ ਗੂਗਲ ਪੇ ਕਰ ਦਿੰਦੇ ਆ ਤੇ ਕੰਮ ਸ਼ੁਰੂ ਹੋ ਜਾਂਦਾ ਹੈ। ਤੇ ਦੋਸਤੋ, ਅੱਜ ਤੱਕ ਨਾ ਕਦੀ ਕੋਈ ਉਗਰਾਹੀ ਕੀਤੀ ਆ ਪਿੰਡ 'ਚ। ਅਸੀਂ ਉਗਰਾਹੀ ਕਰਨ ਸਾਡੀ ਜਿਹੜੀ ਮੁਲਾਜ਼ਮ ਗਰੁੱਪ ਆ, ਉਹ ਸਾਡਾ ਸਿਧਾਂਤ ਆ ਵੀ ਅਸੀਂ ਨਹੀਂ ਜਾਣਾ। ਇੱਕ ਮੈਸੇਜ ਤੇ ਸਾਡੇ ਨਾਲ ਦੀ ਨਾਲ ਪੈਸਿਆਂ ਦੀ ਬੌਛਾਰ ਹੋ ਜਾਂਦੀ ਆ। ਤੇ ਸਾਡੇ ਇਸ ਟੂਰਨਾਮੈਂਟ ਤਿੰਨ ਕਰਾਉਣੇ ਆ। ਅਸੀਂ ਰਾਜਨੀਤੀ ਤੋਂ ਬਿਲਕੁਲ ਦੂਰ ਆ। ਸਾਡੇ ਟੂਰਨਾਮੈਂਟ ਤੇ ਕਦੀ ਕੋਈ ਰਾਜਨੀਤਿਕ ਲੀਡਰ ਨਹੀਂ ਆਉਂਦਾ।
ਜੇ ਸਾਡੇ ਟੂਰਨਾਮੈਂਟ ਦਾ ਉਦਘਾਟਨ ਹੁੰਦਾ ਹੈ ਤੇ ਸਾਡੇ ਨਗਰ ਦੇ ਰਿਟਾਇਰ ਅਫਸਰ ਸਾਹਿਬਾਨ ਤੋਂ ਅਸੀਂ ਕਰਾਉਣੇ ਆ। ਜੇ ਅਸੀਂ ਸਨਮਾਨ ਖਿਡਾਰੀਆਂ ਦਾ ਕਰਾਉਣੇ ਆਏ ਹੋਏ ਪਿੰਡਾਂ ਦੇ ਵਿੱਚ ਜਿੱਤੂ ਖਿਡਾਰੀਆਂ ਦਾ, ਉਹ ਵੀ ਸਾਡੇ ਰਿਟਾਇਰ ਅਫਸਰ ਸਨਮਾਨ ਦਿੰਦੇ ਆ। ਤੇ ਜਿਹੜਾ ਰਿਟਾਇਰ ਅਫਸਰ ਸਾਡੇ ਨਗਰ ਦਾ ਰਿਟਾਇਰ ਹੁੰਦਾ ਹੈ ਤਾਂ ਉਸ ਨੂੰ ਸਨਮਾਨਿਤ ਕੀਤਾ ਜਾਂਦਾ। ਦੋਸਤੋ, ਸਾਹਮਣੇ ਸਰਦਾਰ ਬਲਜਿੰਦਰ ਸਿੰਘ ਭਾਈ ਸਾਹਿਬ ਸਾਡੇ ਸਰਦਾਰ ਵੀਰ ਆ, ਇਹਨਾਂ ਦਾ ਛੋਟਾ ਵੀਰ ਹਰਪ੍ਰੀਤ ਸਿੰਘ, ਉਹ ਵੀ ਮਤਲਬ ਮਹਿਕਮੇ ਦੇ ਵਿੱਚ ਮੁਲਾਜ਼ਮ ਨੇ। ਇਹਨਾਂ ਦਾ ਬਹੁਤ ਵੱਡਾ ਸਹਿਯੋਗ। ਪਿਛਲੇ 2 ਦਿਨ ਤੋਂ ਬਲਜਿੰਦਰ ਭਾਈ ਸਾਹਿਬ ਸਵੇਰ 6 ਵਜੇ ਆ ਕੇ ਟਰੈਕਟਰ ਤੇ ਬੈਠ ਜਾਂਦੇ ਆ ਤੇ ਇਹ 10,000 ਪੌਦਾ ਜਿਹੜਾ ਲਾਉਣਾ ਹੈ, 10,000 ਦੇ 10,000 ਦਾ ਟੋਇਆ ਜਿੰਨੇ ਵੀ ਆ ਉਹ ਸਾਰੇ ਤਿਆਰ ਬਲਜਿੰਦਰ ਭਾਈ ਸਾਹਿਬ ਕਰ ਰਿਹਾ। ਦੋਸਤੋ, ਜਿੰਨਾ ਤਾਰੀਫ ਕਰ ਲਈਏ ਇਸ ਨਗਰ ਦੇ ਮੁਲਾਜ਼ਮਾਂ ਦੀ, ਇਹ ਮੁਲਾਜ਼ਮ ਗਰੁੱਪਾਂ ਦੀ, ਓਨੀ ਥੋੜੀ। ਇਹ ਕਿਉਂ? ਕਿਉਂਕਿ ਸਾਡੇ ਨਗਰ ਨੂੰ ਇੱਕ ਸਮੇਂ ਪਹਿਲਾਂ ਜੋੜਿਆ ਗਿਆ ਸੀ ਇਸ ਮਿੱਟੀ ਦੇ ਨਾਲ। ਸਰਦਾਰ ਬਲਦੇਵ ਸਿੰਘ ਡਾਕੂ ਤੋਂ ਸ਼ੁਰੂ ਹੁੰਦਾ ਹੈ। ਤੇ ਮੈਂ ਅੱਜ ਗੱਲ ਕਰ ਰਿਹਾ ਸੀ ਮਿੰਟੂ ਵੀਰ ਨਾਲ, ਕਹਿੰਦਾ ਮੈਂ ਪੰਜ ਪੀੜ੍ਹੀਆਂ ਨਾਲ ਖੇਡਣ ਦਾ ਪਲਾਨ ਆ, ਚੌਥੀ ਪੀੜ੍ਹੀ ਨਾਲ ਕਹਿੰਦਾ ਮੈਂ ਖੇਡ ਰਿਹਾ। ਆਪਦੇ ਪਿਤਾ ਨਾਲ ਵੀ ਕਬੱਡੀ ਖੇਡਿਆ, ਉਸ ਤੋਂ ਬਾਅਦ ਚੌਥੀ ਪੀੜ੍ਹੀ 'ਚ ਪਹੁੰਚ ਗਿਆ, ਅੱਜ ਖੇਡ ਰਿਹਾ। ਤੇ ਹੁਣ ਕਹਿੰਦਾ ਪੰਜਵੀਂ ਪੀੜ੍ਹੀ ਜਿਹੜੇ ਬੱਚੇ ਆ ਨਿੱਕੇ ਨਿੱਕੇ ਖੇਡ ਰਹੇ ਆ ਨਾ, ਘੁੰਮ ਰਹੇ ਆ, ਇਹਨਾਂ ਨਾਲ ਵੀ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਤੇ ਮੈਂ ਜ਼ਰੂਰ ਖੇਡਾਂਗਾ ਪੰਜਵੀਂ ਪਾਰੀ ਵੀ ਜ਼ਿੰਦਗੀ ਦੀ, ਕਹਿੰਦਾ। ਤੇ ਦੋਸਤੋ, ਇਹ ਸਾਡੇ ਨਗਰ ਦੇ ਖੁਸ਼ਕਿਸਮਤੀ ਹੈ, ਸਾਨੂੰ ਬਹੁਤ ਮਾਣ ਮਹਿਸੂਸ ਆ। ਸਾਡੇ ਨਗਰ ਦੇ ਹਿੱਸੇ ਪ੍ਰਮਾਤਮਾ ਨੇ ਝੋਲੀਆਂ ਦੇ ਵਿੱਚ ਨੌਕਰੀਆਂ, ਸਰਦਾਰ ਕਸ਼ਮੀਰ ਸਿੰਘ ਸਾਡਾ ਮੁਲਾਜ਼ਮ ਵੀਰ ਖੜਾ ਹੈ। ਤੇ ਦੋਸਤੋ, ਇਹ ਨੌਕਰੀਆਂ ਤਾਂ ਆਈਆਂ ਕਿਉਂਕਿ ਸਾਡਾ ਨਗਰ ਦੇ ਬੱਚੇ, ਸਾਡੇ ਪਹਿਲੇ ਸਤਿਕਾਰਯੋਗ ਜਿਹੜੇ ਵੱਡੇ ਸੀ, ਉਹ ਮਿੱਟੀ ਨਾਲ ਜੁੜੇ ਸੀ ਕਿ ਉਹ ਜਿਹੜੀ ਪਰੰਪਰਾ ਚੱਲਦੀ ਆ ਰਹੀ, ਹੁਣ ਵੀ ਸਾਡੇ ਬੱਚੇ ਜਿਹੜੇ ਆ ਮਿੱਟੀ ਦੇ ਨਾਲ ਫਿਰ ਜੁੜ ਕੇ ਕੰਮ ਸ਼ੁਰੂ ਕੀਤਾ ਹੋਇਆ ਤੇ ਮਿੱਟੀ ਨਾਲ ਜੁੜੇ ਹੋਏ ਆ। ਤੇ ਦੋਸਤੋ, ਸਾਡੇ ਇਹਨਾਂ ਮੁਲਾਜ਼ਮ ਵੀਰਾਂ ਦੇ ਵਿੱਚ ਇੰਨਾ ਪਿਆਰ ਆ, ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਸ ਤਰ੍ਹਾਂ ਦਾ ਹਰ ਨਗਰ ਦੇ ਵਿੱਚ ਪਿਆਰ ਬਣਾ। ਸਾਡੇ ਨਗਰ ਦੇ ਵਿੱਚ ਪਾਣੀ ਦੀ ਕਮੀ ਪਹਿਲਾਂ ਸੀ, ਹੁਣ ਵੀ ਹੈ, ਪਰ ਸਾਡੇ ਨਗਰ ਤੇ ਜੇ ਕਮੀ ਨਹੀਂ ਤੇ ਨੌਕਰੀਆਂ ਦੀ ਕਮੀ ਨਹੀਂ। ਸਾਡੇ ਨਗਰ ਦੇ ਵਿੱਚ ਇੰਨੇ ਪ੍ਰਮਾਤਮਾ ਨੇ ਨੌਕਰੀਆਂ ਦੇਤੀਆਂ ਕਿ ਰੂਹ ਖੁਸ਼ ਹੋ ਗਈ ਸਾਡੇ ਨਗਰ ਦੀ। ਕਿਵੇਂ ਰੂਹ ਖੁਸ਼ ਹੋ ਗਈ? ਲਗਭਗ ਘਰ ਪ੍ਰਤੀ ਸਾਡਾ ਇੱਕ ਇੱਕ ਮੁਲਾਜ਼ਮ, ਕਿਸੇ ਘਰ ਦੋ ਵੀ। ਤੇ ਦੋਸਤੋ, ਸਰਦਾਰ ਸ਼ਿਕਾਰ ਸਿੰਘ ਆ, ਉਹਦੇ ਘਰੇ ਤਿੰਨ ਬੱਚੇ ਆ ਤੇ ਤਿੰਨੋਂ ਹੀ ਸਰਕਾਰੀ ਨੌਕਰੀਆਂ ਦੇ ਅਫਸਰ ਨੇ। ਦੇਖੋ ਕਿੰਨੀ ਕਿਸਮਤ ਚੰਗੀ ਸਾਡੇ ਨਗਰ ਦੀ। ਦੋਸਤੋ, ਇੱਕ ਕਰਕੇ ਮੈਂ ਕਿੰਨੇ ਕੁ ਲੋਕ ਵੀਰਾਂ ਦੇ ਨਾਂ ਲਵਾਂ, ਸਾਡੇ ਸਤਿਕਾਰਯੋਗ ਜਿਹੜੇ ਇਸ ਗਰੁੱਪ ਦੇ ਮੈਂਬਰ ਆ। ਜੇ ਕਿਸੇ ਦਾ ਨਾਂ ਰਹਿ ਵੀ ਗਿਆ ਤੇ ਮਾਫੀ। ਇਹ ਸਾਡੇ ਨਗਰ ਤੇ ਕਿਰਪਾ ਤਾਂ ਹੋਈ ਕਿ ਸਾਡਾ ਨਗਰ ਗਰਾਊਂਡਾਂ ਨਾਲ ਜੁੜਿਆ ਹੈ, ਹੁਣ ਵੀ ਜੁੜਿਆ ਜਾ ਰਿਹਾ। ਤੇ ਸਾਡੇ ਪਿੰਡ ਵਿੱਚ ਨਸ਼ਾ ਬਿਲਕੁਲ ਨਾ ਮਾਤਰ, ਪੰਜ ਸੱਤ ਹੀ ਬੱਚੇ ਹੋਣਗੇ ਜੇ ਕੋਈ ਨਸ਼ਾ ਕਰਦੇ। ਤੇ ਦੋਸਤੋ, ਆਹ ਦੇਖੋ ਭਵਿੱਖ ਕਿੰਨਾ ਵਧੀਆ, ਤੁਹਾਨੂੰ ਸੁੰਦਰ ਭਵਿੱਖ ਸਾਨੂੰ ਤਾਂ ਦਿਖਾਈ ਦੇ ਰਿਹਾ, ਤੁਹਾਨੂੰ ਵੀ ਦਿਖਾਈ ਦਊ। ਆਪਦੇ ਬੱਚਿਆਂ ਨੂੰ ਮਿੱਟੀ ਨਾਲ ਜੋੜੋ, ਮੋਬਾਈਲਾਂ ਨਾਲੋਂ ਛੁੱਟ ਸਕਦੇ ਆ। ਮੈਂ ਕਹਿੰਦਾ ਸਭ ਤੋਂ ਵੱਡਾ ਗੁਨਾਹਗਾਰ ਮਾਪੇ ਆ ਜਿਹੜੇ ਆਪਦੇ ਬੱਚਿਆਂ ਨੂੰ ਮਿੱਟੀ ਤੋਂ ਦੂਰ ਕਰਦੇ ਆ, ਤਾਂ ਉਹ ਮੋਬਾਈਲਾਂ ਵੱਲ ਜਾਂਦੇ ਆ। ਜੇ ਤੁਸੀਂ ਉਹਨਾਂ ਬੱਚਿਆਂ ਨੂੰ ਮਿੱਟੀ ਵੱਲ ਜੋੜੋ, ਇਹ ਬੱਚੇ ਵੀ ਚੰਗੇ ਸਕੂਲਾਂ 'ਚ ਪੜ੍ਹਦੇ ਆ, ਪਰ ਫਿਰ ਵੀ ਮਿੱਟੀ ਨਾਲ ਮਾਪੇ ਦੇਖੋ ਲੈ ਕੇ ਆਏ ਆ ਮੁਲਾਜ਼ਮ ਵੀਰ, ਇਹ ਖੇਡ ਰਹੇ ਆ। ਆ ਮੱਬੇ ਵੀਰ ਆ ਸਾਡੇ, ਇਹ ਬਹੁਤ ਸੋਹਣੇ ਖਿਡਾਰੀ ਆ। ਸਾਡੇ ਪਿੰਡ ਦੇ ਖਿਡਾਰੀ ਮੌਜੂਦਾ ਦੀ ਗੱਲ ਕਰੀਏ, ਸੋਢੀ ਵੀਰ ਸਾਡਾ ਦੀਪ ਵੀਰ ਆ, ਠੀਕ ਆ, ਲਾਡੀ ਵੀਰ ਆ, ਬਹੁਤ ਹੀ ਵਧੀਆ ਇਸ ਟਾਈਮ ਚੋਟੀ ਦੇ ਵਾਲੀਬਾਲ ਦੇ ਵੀ ਖਿਡਾਰੀ ਆ। ਤੇ ਦੋਸਤੋ, ਸਾਡੇ ਪਿੰਡ ਤੇ ਮਹਾਰਾਜ ਦੀ ਕਿਰਪਾ ਹੈ, ਇਹ ਖਿਡਾਰੀ ਇਸੇ ਤਰ੍ਹਾਂ ਨਵੇਂ ਨਵੇਂ ਆਉਂਦੇ ਰਹਿਣ ਤੇ ਜਦੋਂ ਕੋਈ ਟ੍ਰੇਨਿੰਗ ਹੁੰਦੀ ਆ ਤੇ ਪਹਿਲਾਂ ਟ੍ਰੇਨਿੰਗ ਦਿੱਤੀ ਜਾਂਦੀ ਆ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ।